ਵੇਖ ਰਹੇ ਹੋ PANJABI SANJH TV channel, ਮੈਂ ਹਾਂ ਜਗਜੀਤ ਵਰ ਸਿੰਘ ਸੱਗੂ। ਅੱਜ ਜਿਹੜਾ ਯੁੱਗ ਚੱਲ ਰਿਹਾ ਸਾਇੰਸ ਦਾ ਯੁੱਗ ਹੈ। ਅੱਜ ਸਾਇੰਸ ਨੇ ਬੜੀਆਂ ਮੱਲਾਂ ਨੇ ਜਿਹੜੀਆਂ ਮਾਰੀਆਂ ਨੇ ਤੇ 21ਵੀਂ ਸਦੀ ਚੱਲ ਰਹੀ ਹੈ। ਪਰ ਜਿੱਥੇ ਕਿ ਸਾਇੰਸ ਨੇ ਤਰੱਕੀ ਕੀਤੀ ਹੈ, ਜਿੱਥੇ ਕਹਿਣ ਦਾ ਭਾਵ ਵੀ ਚੰਗੀਆਂ ਗੱਡੀਆਂ ਕਾਰਾਂ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਚੰਗੇ ਭੋਜਨ ਪਦਾਰਥ ਤੇ ਚੰਗਾ ਜਿਹੜਾ ਕਹਿਣ ਦਾ ਭਾਵ ਕੁੱਲੀ ਜੁੱਲੀ ਗੁੱਲੀ ਦਾ ਜਿਹੜਾ ਪ੍ਰਬੰਧ ਚੰਗੇ ਕੀਤੇ ਗਏ ਨੇ, ਪਰ ਉੱਥੋਂ ਅੱਜ ਦੀ ਲੁਕਾਈ ਦਾ ਜਿਹੜਾ ਥੋੜ੍ਹਾ ਜਿਹਾ ਸਿਖਰ 'ਤੇ ਜਾ ਕੇ ਤਲ 'ਤੇ ਦੁਬਾਰੇ ਆਉਂਦੀ ਅੱਜ ਦੀ ਲੁਕਾਈ ਵੇਖਣ ਨੂੰ ਬਹੁਤ ਮਿਲਦੀ ਹੈ। ਅਸੀਂ ਹਰ ਵਾਰ ਕਿਸੇ ਮੈਰੇ ਇਨਸਾਨ ਦੇ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ। ਅੱਜ ਤੁਹਾਨੂੰ ਇੱਕ ਅਦਭੁਤ ਚੀਜ਼ ਜਿਹੜੀ ਅੱਜ ਦਿਖਾਉਣ ਚੱਲੇ ਹਾਂ, ਜਿਹੜੀ ਕਿ ਅੱਜ ਤੋਂ 40 ਜਾਣੀ 50 ਸਾਲ ਪਹਿਲਾਂ ਬਿਲਕੁਲ ਗਾਇਬ ਹੋ ਗਈ ਸੀ। ਸੋ ਅੱਜ ਪੰਜਾਬੀ ਵਿਰਸੇ ਦੇ ਵਿੱਚ ਜਿਹੜਾ ਖੇਤਾਂ ਦੇ ਵਿੱਚ ਗੱਡਾ ਨਹੀਂ ਆਪਾਂ ਨੂੰ ਮਿਲਦਾ ਤੇ ਬਲਦ ਕਿਤੇ ਜੁੜੇ ਨਹੀਂ ਮਿਲਦੇ, ਕਿਉਂਕਿ ਜਿਹੜਾ ਖੇਤੀ ਦਾ ਐਗਰੀਕਲਚਰ ਦਾ ਜਿਹੜਾ ਕੰਮ ਹੈ ਉਹ ਟੋਟਲ ਮਸ਼ੀਨਰੀ ਦਾ ਯੁੱਗ ਹੋ ਗਿਆ ਹੈ, ਜਿੱਥੇ ਕਿ ਫਸਲਾਂ ਦੀ ਕਟਾਈ, ਵਢਾਈ ਤੇ ਬਿਜਾਈ ਸਾਰੀ ਮਸ਼ੀਨਰੀ ਦੇ ਨਾਲ ਜਿਹੜੀ ਉਹ ਹੋ ਰਹੀ ਹੈ। ਸੋ ਅੱਜ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਇੱਧਰ ਬਲਦ ਗੱਡਾ, ਜਿੱਥੇ ਕਿ ਬਹੁਤੇ ਆਪਾਂ ਨੂੰ ਗੱਡੇ ਵੇਖਣ ਨੂੰ ਮਿਲ ਤਾਂ ਜਾਂਦੇ ਆ, ਪਰ ਹੁਣ ਤਾਂ ਟਾਵਾਂ ਟਾਲਾ ਜੇ ਮਿਲ ਵੀ ਜਾਵੇ ਤਾਂ ਜਿਹੜੇ ਉਸਦੇ ਟਾਇਰ ਹੁੰਦੇ ਨੇ ਤਕਰੀਬਨ ਉਹ ਰਬੜ ਦੇ ਹੁੰਦੇ ਹਨ। ਪਰ ਅੱਜ ਉਹ ਗੱਡਾ ਵਿਖਾਵਾਂਗੇ ਜਿਨ੍ਹਾਂ ਦੇ ਪਿੱਛੇ ਲੱਕੜ ਦੇ ਬਣੇ ਹੋਏ ਨੇ, ਤੇ ਇਸ ਗੱਡੇ ਨੂੰ ਤਿਆਰ ਕਰਨ ਵਾਲਾ ਜਿਹੜਾ ਵੀਰ ਹੈ ਭਾਈ ਜਗਸੀਰ ਸਿੰਘ ਜੀ, ਜਿੱਥੇ ਕਿ ਬੱਧਨੀ ਕਲਾਂ ਦੇ ਵਿੱਚ ਜੋ ਅੱਜ ਇੱਥੇ ਆਪਣਾ ਵਾਸਾ ਕਰ ਰਹੇ ਨੇ। ਸੋ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾ ਰਹੇ ਹਾਂ ਵੀ ਇਹ ਗੱਡਾ ਤੁਸੀਂ ਬਣਾਉਣ ਦੇ ਵਿੱਚ ਤੁਹਾਡਾ ਕਿੰਨਾ ਸਮਾਂ ਲੱਗਿਆ ਜਾਂ ਕਿਸ ਨੇ ਬਣਵਾਇਆ ਜਾਂ ਸ਼ੌਕ ਜਾਗਿਆ ਜਾਂ ਕਿਵੇਂ ਮਤਲਬ ਅੱਜ ਇਹ ਚੀਜ਼ ਨੂੰ ਤੁਸੀਂ ਪੇਸ਼ ਕੀਤਾ। ਸੋ ਆਓ ਤੁਹਾਡੀ ਗੱਲ ਕਰਵਾਉਣਾ ਭਾਈ ਜਸਵੀਰ ਸਿੰਘ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
PANJABI SANJH TV channel ਤੇ ਤੁਹਾਡਾ ਸਵਾਗਤ ਹੈ ਜੀ।
ਮੇਰੇ ਵੱਲੋਂ PANJABI SANJH TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਵੀਰ ਜੀ, ਦੇਖਾ ਜਿਸ ਤਰ੍ਹਾਂ ਮਤਲਬ ਕਿ ਅੱਜ ਕੱਲ੍ਹ ਦੀ ਜਿਹੜੇ ਨੌਜਵਾਨ ਪੀੜ੍ਹੀ ਆ, ਅੱਜ ਦਾ ਜਿਹੜਾ ਯੁੱਗ ਚੱਲ ਰਿਹਾ ਹੈ ਉਹ ਮਸ਼ੀਨਰੀ ਦਾ ਜ਼ਿਆਦਾ ਯੁੱਗ ਹੈ, ਪਰ ਅੱਜ ਤੁਸੀਂ ਇਹ ਬੈਲ ਗੱਡੀ ਜਿਹੜੀ ਤੁਸੀਂ ਗੱਡਾ ਬਣਾਇਆ ਹੈ, ਉਹ ਵੀ ਜਿਹੜਾ ਤੁਸੀਂ ਲੱਕੜ ਦਾ ਬਿਲਕੁਲ ਜਿਹੜੇ ਪੁਰਾਤਨ ਸਮਿਆਂ ਦੇ ਵਿੱਚ ਹੋਏ ਸੀ, ਅੱਜ ਤੋਂ 40, 40 50 ਸਾਲ ਪਹਿਲਾਂ ਜਿਹੜੇ ਗੱਡੇ ਹੁੰਦੇ ਸੀ ਲੋਹੇ ਤੇ ਪਿੱਤਲ ਦੇ ਮੜੇ ਹੋਏ, ਤੇ ਅੱਜ ਤੁਸੀਂ ਇਹ ਤਿਆਰ ਕੀਤਾ, ਤੇ ਇਹ ਕਿੰਨਾ ਸਮਾਂ ਲੱਗਿਆ ਜਾਂ ਕਿਹਨੇ ਤਿਆਰ ਕਰਵਾਇਆ ਜਾਂ ਕਿਵੇਂ?
ਹਾਂਜੀ ਹਾਂਜੀ ਹਾਂਜੀ। ਇਹ ਤਾਂ ਜੀ ਕਿਸੇ NRI ਵੀਰ ਦਾ, ਅਤੇ ਬਣਾਉਣ ਦੇ ਵਿੱਚ ਜੇ ਲਗਾਤਾਰ ਵੀ ਕੰਮ ਕਰੀਏ ਤਾਂ ਇੱਕ ਸਾਲ ਦਾ ਕੰਮ ਲੱਗ ਜਾਂਦਾ ਜੀ।
ਅੱਛਾ, ਇੱਕ ਸਾਲ ਦਾ ਸਮਾਂ ਲੱਗ ਜਾਂਦਾ ਹੈ ਇਸ ਨੂੰ ਬਣਾਉਣ ਵਾਸਤੇ। ਤਕਰੀਬਨ ਕਿੰਨੀ ਕੁ ਲਾਗਤ ਦੇ ਨਾਲ?
ਲਾਗਤ ਤਾਂ ਜੀ ਹਜੇ ਪੁੱਛੋ ਨਹੀਂ ਇਹਦੀ, ਮਤਲਬ ਕੋਈ ਹਾਥ ਹੀ ਨਹੀਂ ਹੈਗੀ। ਇਹ ਤਾਂ ਮਹਿੰਗਾ ਬਣਾਉਣਾ, ਸਸਤਾ ਬਣਾਉਣਾ, ਇਹ ਤਾਂ ਅਗਲੇ 'ਤੇ ਡਿਪੈਂਡ ਕਰਦਾ ਜੀ। ਵੀ ਜਾਣੀ ਚਾਹੇ ਇਹਨੂੰ 50 ਲੱਖ ਲਾ ਦਿਓ, ਇਹਦੇ 'ਤੇ ਕੋਈ ਚੱਕਰ ਨਹੀਂ ਹੈਗਾ ਜੀ, ਲੱਗ ਜੂਗਾ।
ਅੱਛਾ, ਅੱਜ ਕੱਲ੍ਹ ਤਾਂ ਜੇ ਮਸ਼ੀਨੀ ਦਾ ਯੁੱਗ ਹੈ, ਜਦੋਂ ਤੁਸੀਂ ਇਹ ਬਣਾ ਰਹੇ ਸੀ ਜਾਂ ਆਮ ਦੋ ਸੂਟਾਂ ਜਾਂ ਲੰਬਾਈ ਵੱਲੋਂ ਕੋਈ ਇਹੋ ਜਿਹਾ ਤੁਹਾਨੂੰ ਕਹਿਣ ਦਾ ਭਾਵ ਵੀ ਕੋਈ ਆਇਆ ਕਹਿਣ ਵਾਲਾ ਵੀ ਯਾਰ ਇਹ ਤੂੰ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ?
ਇਉਂ ਜੀ ਜਿਨ੍ਹਾਂ ਨੂੰ ਨਹੀਂ ਸਮਝ ਹੁੰਦੀ ਉਹ ਸਵਾਲ ਜਵਾਬ ਕਰ ਦਿੰਦੇ ਹਨ ਬੰਦੇ, ਜਿਨ੍ਹਾਂ ਨੂੰ ਸਮਝ ਹੁੰਦੀ ਹੈ ਉਹ ਬੰਦਿਆਂ ਨੂੰ ਪਤਾ ਹੁੰਦਾ ਵੀ ਇਹ ਤਾਂ ਕਲਾਕਾਰੀ ਹੈ, ਕੋਈ ਅੱਜ ਲੋੜ ਨਹੀਂ ਹੈਗੀ, ਪਰ ਇਹ ਕਲਾਕਿਰਤਾਂ ਨੇ ਵੀ ਇਸ ਚੀਜ਼ ਨੂੰ ਅਸੀਂ ਪੰਜਾਬੀ ਸੱਭਿਆਚਾਰ ਨੂੰ ਦੁਬਾਰਾ ਸਰਜੀਤ ਕਰ ਰਹੇ ਹਾਂ। ਬਸ ਸਾਡਾ
ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ। ਹਾਂਜੀ ਵੀਰ ਜੀ, ਆਪਣਾ ਕੀ ਨਾਮ ਹੈ ਜੀ?
ਆਪਣਾ ਨਾਂ ਨਛੱਤਰ ਸਿੰਘ ਗਿੱਲ ਹੈ,
ਅੱਛਾ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਜੀ?
ਬੱਧਨੀ ਕਲਾਂ ਦੇ ਰਹਿਣ ਵਾਲੇ ਹਾਂ ਜੀ।
ਅੱਛਾ, ਤੁਸੀਂ ਮਤਲਬ ਕਹਿਣ ਦਾ ਭਾਵ ਵੀ ਕੀ ਸਹਿਯੋਗ ਦਿੱਤਾ ਭਾਈ ਜਸਵੀਰ ਸਿੰਘ ਜੀ ਦਾ?
ਸਾਡੇ ਜੀ ਇਹ ਮਿੱਤਰ ਆ, ਬਹੁਤ ਛੋਟੀ ਉਮਰ ਤੋਂ ਅਸੀਂ ਇਕੱਠੇ ਪੜ੍ਹਦੇ ਰਹੇ ਹਾਂ ਜੀ, ਅਤੇ ਇਹਨਾਂ ਨਾਲ ਸਾਡਾ ਨਿੱਜੀ ਆਉਣਾ ਜਾਣਾ ਵੀ ਹੈ ਅਤੇ ਨਿੱਜੀ ਸਾਂਝ ਵੀ ਹੈ। ਜਦੋਂ ਵੀ ਕਿਸੇ ਕੰਮ ਦੀ, ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਅਸੀਂ ਇਹਨਾਂ ਦੇ ਨਾਲ ਹੁੰਦੇ ਹਾਂ।
ਅੱਛਾ, ਅੱਜ ਇਹਨਾਂ ਨੇ ਗੱਡਾ ਬਣਾਇਆ ਤੇ ਅੱਜ ਪਹਿਲੇ ਜਿਹੜਾ ਸਮਾਂ ਹੈ ਵੀ ਆਪਾਂ ਬਲਦ ਜੋੜ ਕੇ ਆਪਾਂ ਇਹ ਬਾਹਰ ਕੱਢਿਆ, ਤਾਂ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਇਸ ਗੱਲ ਦੀ?
ਸਾਨੂੰ ਬਹੁਤ ਖੁਸ਼ੀ ਹੋਈ ਜੀ। ਅਸੀਂ ਇਹ ਤੋਂ ਪਹਿਲਾਂ ਇੱਕ ਰਥ ਤਿਆਰ ਕੀਤਾ ਸੀ, ਉਹ ਵੀ ਜੋੜ ਕੇ ਇਸੇ ਰੋਡ ਦੇ ਉੱਤੇ 2012 ਦੇ ਵਿੱਚ ਚਲਾਇਆ ਸੀਗਾ, ਅਤੇ ਅੱਜ ਉਸ ਤੋਂ ਬਾਅਦ ਅੱਜ ਇਹ ਗੱਡਾ ਜੋੜ ਕੇ ਚਲਾਇਆ ਜੀ।
2012।
ਸਾਨੂੰ ਬਹੁਤ ਖੁਸ਼ੀ ਹੈ ਜੀ।
ਚਲੋ ਖੁਸ਼ੀ ਤਾਂ ਹੈ। ਤੇ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਮਤਲਬ ਕਿਉਂ, ਕੀ ਕਾਰਨ ਹੈ, ਕੀ ਸਮਝਦੇ ਹੋ ਵੀ ਤੁਸੀਂ ਅੱਜ ਕਿਉਂ ਟੁੱਟਦੀ ਜਾਂਦੀ, ਲੈ ਆਪਣਾ ਵਿਰਸਾ ਵੀ ਕਿਉਂ ਟੁੱਟਦੀ ਜਾਂਦੀ, ਕੀ ਕਾਰਨ ਹੋ ਸਕਦਾ?
ਨਹੀਂ, ਇਹਦਾ ਜਿਹੜਾ ਹੈਗਾ ਨਾ ਜਨਰੇਸ਼ਨ ਗੈਪ ਕਹਿੰਦੇ ਆ ਜੀ, ਵੀ ਜਿਹੜੀ ਨਵੀਂ ਜਨਰੇਸ਼ਨ ਹੈ, ਜਿਹੜੇ ਫੀਲਡ ਦੇ ਵਿੱਚ, ਜਿਵੇਂ ਹੁਣ ਜਿਹੜੇ ਫੀਲਡ ਦੇ ਵਿੱਚ ਅਸੀਂ ਜੰਮਿਆ, ਜੋ ਚੀਜ਼ ਅਸੀਂ ਦੇਖੀ ਹੈ ਉਹ ਸਾਡੇ ਦਿਮਾਗ ਦੇ ਵਿੱਚ ਅਸੈਪਟ ਹੋਈ ਹੈ ਜਾਂ ਅਸੀਂ ਉਹਨੂੰ ਅਸੈਪਟ ਕਰਿਆ। ਅਤੇ ਦੂਸਰੀ ਚੀਜ਼ ਜਿਹੜੀ ਹੁਣ ਨਵੀਂ ਪੀੜ੍ਹੀ ਆ, ਉਹ ਜੋ ਚੀਜ਼ ਉਹ ਦੇਖ ਰਹੀ ਹੈ, ਜਿਵੇਂ ਮੋਬਾਇਲ ਆ ਗਏ, ਕਾਰਾਂ ਆ ਗਈਆਂ, ਸਕੂਟਰ ਆ ਗਏ, ਉਹ ਬੱਚੇ ਹੁਣ ਜਾਂ ਛੋਟੀ ਉਮਰ ਦੇ ਵਿੱਚ ਚਲਾਉਣਾ ਸਿੱਖ ਜਾਂਦੇ ਆ। ਸਾਨੂੰ ਨਹੀਂ ਕਾਰਾਂ ਚਲਾਉਣੀਆਂ ਆਉਂਦੀਆਂ, ਅਤੇ ਅਸੀਂ ਜੇ ਗੱਡਿਆਂ 'ਚ ਜੰਮਿਆ ਅਸੀਂ, ਸਾਡਾ ਉੱਥੋਂ ਤੱਕ ਐਕਸਪੀਰੀਅੰਸ ਹੈ, ਅਤੇ ਬੱਚਿਆਂ ਦਾ ਅਗਾਂਹ ਕੰਪਿਊਟਰ ਯੁੱਗ ਹੈ, ਉਹਨਾਂ ਦਾ ਉੱਥੋਂ ਤੱਕ ਹੈ। ਇਹ ਜਨਰੇਸ਼ਨ ਗੈਪ ਹੁੰਦਾ ਜੀ ਗੱਲ ਨੂੰ। ਇਹਨੂੰ ਅਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਵੀ ਸਾਡੇ ਬੱਚਿਆਂ ਨੂੰ ਪਤਾ ਨਹੀਂ, ਕਿਉਂਕਿ ਅਸੀਂ ਬੱਚਿਆਂ ਨੂੰ ਦੱਸਿਆ ਨਹੀਂ।
ਤੇ NRI ਵੀਰਾਂ ਬਾਰੇ ਤਾਂ ਤੁਸੀਂ ਜਾਣਦੇ ਹੋਵੋਗੇ ਵੀ ਉਹਨਾਂ ਨੇ ਕੀ ਸੋਚ ਕੇ ਬਣਾਇਆ।
ਉਹ ਜੀ ਐਂ ਆ ਵੀ ਆਪਦੇ ਵਿਰਸੇ ਨੂੰ ਪਿਆਰ ਕਰਦੇ ਨੇ ਉਹ ਬੰਦੇ ਲੋਕ, ਜਿਨ੍ਹਾਂ ਨੂੰ ਪੰਜਾਬ ਤੋਂ ਦੂਰ ਗਏ ਤੇ 35-40 ਸਾਲ ਪਹਿਲਾਂ ਉਹ ਪੰਜਾਬ ਦੀਆਂ ਬਾਤਾਂ ਪਾਉਂਦੇ ਨੇ, ਬੱਚਿਆਂ ਨੂੰ ਬਾਤਾਂ ਦੱਸਦੇ ਨੇ ਵੀ ਅਸੀਂ ਭਾਈ ਸਾਡੇ ਗੱਡੇ ਹੁੰਦੇ ਸੀ, ਖੂਹ ਹੁੰਦੇ ਸੀਗੇ। ਉਹ ਹੁਣ ਬੱਚੇ ਸਵਾਲ ਕਰਦੇ ਵੀ ਸਾਨੂੰ ਦਿਖਾਓ ਉਹ ਚੀਜ਼ਾਂ ਕਿੱਥੇ ਹੈਗੀਆਂ, ਕਿਹੋ ਜਿਹੀਆਂ ਹੁੰਦੀਆਂ ਸੀਗੀਆਂ। ਸੋ ਇਸ ਕਰਕੇ ਉਹ ਆਪਦੇ ਵਿਰਸੇ ਨਾਲ ਜੁੜਨ ਵਾਸਤੇ ਉਹ ਚੀਜ਼ਾਂ ਨੂੰ ਮਤਲਬ ਉਹ ਲਿਜਾ ਕੇ ਪ੍ਰਮੋਟ ਕਰਦੇ, ਬੱਚਿਆਂ ਨੂੰ ਦਿਖਾਉਂਦੇ ਨੇ ਵੀ ਸਾਡਾ ਆਹ ਵਿਰਸਾ ਹੈਗਾ, ਅਸੀਂ ਇਹ ਚੀਜ਼ਾਂ ਦੇ ਉੱਤੇ ਅਸੀਂ ਵਾਹੁੰਦੇ ਰਹੇ ਹਾਂ ਜਾਂ ਸਾਡੇ ਸਮੇਂ ਦੀਆਂ ਚੀਜ਼ਾਂ ਨੇ।
ਤੇ ਆਪਾਂ ਹੋਰ ਕੀ ਉਪਰਾਲਾ ਕਰ ਸਕਦੇ ਹਾਂ ਵੀ ਜਿਹੜੀ ਨਵੀਂ ਜਨਰੇਸ਼ਨ ਆ ਆਪਾਂ ਉਹਨੂੰ ਪੰਜਾਬੀ ਵਿਰਸੇ ਦੇ ਨਾਲ ਜੋੜ ਸਕੀਏ ਵੀਰ ਜੀ?
ਅਸੀਂ ਤਾਂ ਇਹੋ ਕਹਿੰਦੇ ਜੀ, ਜਵਾਕਾਂ ਨੂੰ ਘਰੇ ਜਨਰਲ ਨੌਲੇਜ ਦੇ ਵਿੱਚ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ ਜੀ, ਵੀ ਆਪਾਂ ਆਹ ਖੇਡਾਂ ਸੀ ਆਪਣੀਆਂ ਜਾਂ ਖੇਤੀ ਸੰਦ ਸੀਗੇ, ਆਪਾਂ ਇਹਨਾਂ ਨਾਲ ਪੁਰਾਣੀ ਖੇਤੀ ਕਰਦੇ ਰਹੇ ਹਾਂ।
ਆਪਦੀਆਂ ਖੇਡਾਂ ਤੇ ਆਪਣੀ
ਹਲ ਵਾਹ ਖੇਤੀ ਤੋਂ ਸ਼ੁਰੂ ਕਰਕੇ ਹਰ ਇੱਕ ਬੱਚੇ ਦੇ ਨੌਲੇਜ ਦੇ ਵਿੱਚ ਇਹ ਚੀਜ਼ਾਂ ਦੱਸਾਂਗੇ ਤਾਂ ਫਿਰ ਉਹਨਾਂ ਨੂੰ ਪਤਾ ਲੱਗੂਗਾ।
ਇਹ ਸਬਰ ਸੰਤੋਖ ਦੀਆਂ ਚੀਜ਼ਾਂ ਨੇ।
ਹੁਣ ਟਰੈਕਟਰ ਵੱਡੇ ਆਈ ਜਾਂਦੇ ਜੀ, ਵੱਡੀ ਮਸ਼ੀਨਰੀ ਆਈ ਜਾਂਦੀ ਆ, ਖੇਤੀ ਯੁੱਗ ਥੋੜ੍ਹਾ ਜਿਹਾ ਤੇਜ਼ ਹੋਈ ਜਾਂਦਾ ਜੀ। ਇਹ ਠੰਡੇ ਯੁੱਗ ਵਾਲੀਆਂ ਗੱਲਾਂ ਜੀ, ਇਹ ਬਿਨਾਂ ਖਰਚੇ ਤੋਂ ਕੰਮ ਹੋਣ ਵਾਲੀਆਂ ਗੱਲਾਂ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਪਰ ਜਿਸ ਤਰ੍ਹਾਂ ਵੀਰ ਜਸਵੀਰ ਸਿੰਘ ਜੀ ਕਹਿੰਦਾ ਵੀ ਇਹ ਸਬਰ ਸੰਤੋਖ ਵਾਲੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਲੋਕਾਂ ਕੋਲ ਸਮਾਂ ਘੱਟ ਹੈ, ਸਮਾਂ ਘੱਟ ਹੋਣ ਦੇ ਕਾਰਨ, ਕਿਉਂਕਿ ਜੇ ਹੁਣ ਆਪਾਂ ਇਸ ਗੱਡੇ ਨੂੰ ਖੇਤ ਲੈ ਕੇ ਜਾਵਾਂਗੇ, ਟਰੈਕਟਰ ਦੇ ਨਾਲੋਂ ਤਾਂ ਕਿਤੇ ਸਮਾਂ ਵੱਧ ਲੱਗੂਗਾ, ਪਰ ਕਹਿਣ ਦਾ ਭਾਵ ਵੀ ਫਾਸਟ ਦੁਨੀਆ ਹੋਣ ਕਰਕੇ ਥੋੜ੍ਹਾ ਜਿਹਾ ਇਹ ਵੀ ਗੈਪ ਪੈਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਹੋਰ ਤੁਸੀਂ ਨਵੀਂ ਤੁਹਾਨੂੰ ਕਹਿਣ ਦਾ ਭਾਵ ਵੀ ਅੱਜ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੀ ਨਵੀਂ ਜਨਰੇਸ਼ਨ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਭਾਈ ਸਭ ਤੋਂ ਪਹਿਲੀ ਗੱਲ ਨਸ਼ਿਆਂ ਤੋਂ ਬਚੋ। ਆਪਦੇ ਜਿਹੜੀ ਹੈਗੀ ਆ ਸਾਡੀ ਖੇਡਾਂ ਹੈਗੀਆਂ ਨੇ, ਆਪਦੀ ਕਬੱਡੀ ਹੈ, ਸਾਡੀ ਕੁਸ਼ਤੀਆਂ ਨੇ, ਸਾਡਾ ਖਾਣਾ ਪਾਣਾ ਨਾ ਸਭ ਚੰਗਾ, ਵਧੀਆ ਘਿਓ ਖਾਓ, ਵਧੀਆ ਜ਼ਿੰਦਗੀ ਜਿਉ, ਸਾਦਾ ਰਹੋ, ਸਾਦੇ ਖਾਓ, ਆਪਦਾ ਵਧੀਆ ਖਾਓ, ਵਧੀਆ ਮਤਲਬ ਤੇ ਰਹੋ ਸਾਦਾ, ਮਤਲਬ ਸਾਦਗੀ ਨਾਲ ਆਪਦੇ ਖਰਚੇ ਘਟਾਓ, ਆਪਦੀ ਆਮਦਨ ਵੱਡੀ ਕਰੋ, ਖਰਚੇ ਘੱਟ ਕੇ ਆਪਦੇ ਵਧੀਆ ਜੀਵਨ ਬਤੀਤ ਕਰੋ। ਵੀ ਇਹਦੇ ਵਿੱਚ ਹੀ ਸਾਡੇ ਸਮਾਜ ਦੀ ਭਲਾਈ ਹੈ, ਕਿਉਂਕਿ ਚਲੋ ਬੱਚਿਆਂ ਨੂੰ ਆਗਿਆਕਾਰੀ ਹੋਣਾ ਚਾਹੀਦਾ ਮਾਂ ਬਾਪ ਦੇ, ਅਤੇ ਜੇ ਹੁਣ ਬੱਚੇ ਮਾਂ ਬਾਪ ਦੇ ਆਗਿਆਕਾਰੀ ਹੋਣਗੇ, ਉਹ ਚੰਗੇ ਮਤਲਬ ਸਿੱਖਿਆ ਲੈਣਗੇ, ਤਾਂ ਉਹਦਾ ਚੰਗਾ ਜੀਵਨ ਅਗਾਂਹ ਆਪਦੇ ਬੱਚਿਆਂ ਦਾ ਚੰਗਾ ਜੀਵਨ ਬਤੀਤ ਕਰਨਗੇ। ਵੀ ਇਹ ਤਾਂ ਸਾਡਾ ਬਾਬੇ ਨਾਨਕ ਦਾ ਫਲਸਫਾ ਇਹੀ ਹੈ ਜੀ ਸਾਡਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਅਸੀਂ ਇਹ ਸਾਡੀ ਸੱਚੀ ਸੁੱਚੀ ਕਿਰਤ ਹੈ, ਇਹ ਸਾਡੇ ਬਾਬੇ ਨਾਨਕ ਨੇ ਸ਼ੁਰੂ ਕੀਤੀ ਹੋਈ ਕਿਰਤ ਹੈ, ਜੋ ਹਲ ਪੰਜਾਲੀ ਤੋਂ ਸ਼ੁਰੂ ਹੋਈ ਹੈ, ਗੱਡੇ ਤੋਂ ਸ਼ੁਰੂ ਹੋਈ ਹੈ। ਸਾਨੂੰ ਇਹ ਸਾਡਾ ਬਾਬੇ ਨਾਨਕ ਦਾ ਜਿਹੜਾ ਫਲਸਫਾ ਹੈਗਾ, ਇਹ ਧੁਰਾ ਹੈਗਾ ਜਿਹੜਾ ਬਾਬੇ ਨਾਨਕ ਦਾ, ਉਹ ਉਹਦੇ ਨਾਲ ਸਾਨੂੰ ਜੁੜਨਾ ਚਾਹੀਦਾ, ਇਹਦੇ ਨਾਲ ਜੁੜ ਕੇ ਹੀ ਸਾਡੀ ਤਰੱਕੀ ਹੈ।
ਬਿਲਕੁਲ ਸਹੀ ਗੱਲ ਕਹੀ ਹੈ ਵੀਰ ਜਸਵੀਰ ਸਿੰਘ ਜੀ ਨੇ, ਕਿਉਂਕਿ ਜਿਹੜਾ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਫਲਸਫਾ ਹੈ ਬਾਬਾ ਗੁਰੂ ਨਾਨਕ ਦੇਵ ਜੀ ਦਾ, ਕਿਉਂਕਿ ਉਹਨਾਂ ਨੇ ਵੀ ਜਿਹੜੀ ਖੇਤੀ ਸੀ ਉਹ ਬਲਦਾਂ ਦੇ ਨਾਲ ਕੀਤੀ ਸੀ, ਪਰ ਅੱਜ ਦਾ ਜਿਹੜਾ ਯੁੱਗ ਆ ਭਾਵੇਂ ਮਸ਼ੀਨਰੀ ਯੁੱਗ ਹੈ, ਪਰ ਕਿਤੇ ਨਾ ਕਿਤੇ ਜਿਹੜੀ ਸਾਇੰਸ ਹੈ ਜਿਹੜੀ ਉਹ ਮਤਲਬ ਸਲਿੱਪ ਹੁੰਦੀ ਦਿਖਦੀ ਹੈ, ਕਿਉਂਕਿ ਅੱਜ ਜਿਹੜੀ ਅੱਜ ਜਨਰੇਸ਼ਨ ਹੈ ਉਹ ਵਾਪਸ ਮੁੜਦੀ ਹੈ, ਭਾਵੇਂ ਉਹ ਖਾਣਾ ਹੋਵੇ, ਚਾਹੇ ਉਹ ਕੋਈ ਕੱਪੜਾ ਹੋਵੇ, ਚਾਹੇ ਉਹ ਰਹਿਣਾ ਸਹਿਣਾ ਹੋਵੇ, ਕਿਉਂਕਿ ਕੱਚੇ ਘਰਾਂ ਨੂੰ ਬੜਾ ਪਿਆਰ ਕਰਦੇ ਨੇ, ਜਿਹੜਾ ਖਾਣਾ ਹੈ ਮੱਕੀ ਦੀ ਰੋਟੀ ਤੇ ਸਾਗ ਨੂੰ ਬੜਾ ਪਸੰਦ ਕਰਦੇ।
ਆਪਾਂ ਹੁਣ ਚੱਲੀਏ ਹੈ ਨਾ, ਗਰਮੀ ਬਹੁਤ ਆ। ਬੰਦੇ ਆ ਤੇ ਤੁਸੀਂ ਇੱਧਰ ਜਾ ਕੇ ਤੇ ਉੱਥੇ ਛੱਡ ਲਓ ਬਾਹਰ ਹੈ ਨਾ, ਮੈਂ ਗੱਲ ਕਰ
ਤੇ ਅੱਜ ਜਿਹੜੇ ਅੱਜ ਦੇਖ ਰਹੇ ਹਾਂ, ਸੋ ਇਹ ਗੱਡਾ ਹੈ, ਤੁਸੀਂ ਵੇਖ ਸਕਦੇ ਹੋ।
ਹਾਂ ਇੱਧਰੋਂ ਇੱਥੇ
ਆਓ ਮੈਂ ਤੁਹਾਨੂੰ ਦਿਖਾਉਣਾ ਹਾਂ।
ਮਾੜਾ ਗੇੜਾ ਲਵਾ ਦਿਓ।
ਦੇਖੋ ਇਹ ਬਲਦ ਜੁੜੇ ਹੋਏ ਨੇ ਤੇ ਆ ਜਿਹੜੇ ਆਪਣਾ ਪਹੀਏ ਨੇ ਇਹ ਬਿਲਕੁਲ ਲੱਕੜ ਦੇ ਬਣੇ ਹੋਏ ਆ।
ਵੀਰਾ ਮੂਹਰੇ ਖੜੀ ਮਾੜਾ ਜਿਹਾ, ਮੈਂ ਉੱਥੇ ਫੋਟੋ।
ਤੇ ਆ ਇਸ ਨੂੰ ਮੰਨ ਲਓ ਕਿ ਪੁੱਠੀ ਕਹਿੰਦੇ ਨੇ, ਤੇ ਆ ਗਾਜਾ ਤੇ ਆ ਨਾਵ ਹੈ, ਤੇ ਇਹ ਚੀਜ਼ ਹੈ ਜਿਹੜਾ ਧੁਰਾ ਹੈ, ਤੇ ਆ ਇੰਜਣੀ ਹੈ, ਤੇ ਇਸ ਤੋਂ ਇਲਾਵਾ ਇਹ ਤੁਸੀਂ ਵੇਖ ਸਕਦੇ ਹੋ। ਤੇ ਬੜੀ ਮਿਹਨਤ ਦੇ ਨਾਲ ਵੀਰ ਜੀ ਨੇ ਇਹ ਜਿਹੜਾ ਗੱਡਾ ਉਹ ਤਿਆਰ ਕੀਤਾ ਹੈ। ਪਰ ਬੜੀ ਖੁਸ਼ੀ ਦੀ ਗੱਲ ਹੈ ਜਿਹੜੀ ਅੱਜ ਇੱਕ 50 ਸਾਲ 60 ਸਾਲ ਪਹਿਲਾਂ ਦੀ ਜਿਹੜੀ ਅੱਜ ਇਹਨਾਂ ਨੇ ਇੱਕ ਨਮੂਨਾ ਪੇਸ਼ ਕੀਤਾ ਹੈ, ਇਸ ਨੂੰ ਬਹੁਤ ਹੀ ਵੱਡਾ ਇੱਕ ਸਨਮਾਨ ਤੌਰ 'ਤੇ ਚਾਹੀਦਾ ਹੈ, ਕਿਉਂਕਿ ਅੱਜ ਇਹ ਚੀਜ਼ਾਂ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਜਿਹੜੀ ਨਵੀਂ ਜੰਮੀ ਪੀੜ੍ਹੀ ਹੈ ਉਸ ਨੂੰ ਇਹ ਬਿਲਕੁਲ ਨਹੀਂ ਪਤਾ। ਤੇ ਅੱਜ ਬਹੁਤ ਵਧੀਆ ਇਹ ਜਿਹੜਾ ਹੈ ਗੱਡਾ ਤਿਆਰ ਕੀਤਾ ਗਿਆ, ਇੱਕ ਨਮੂਨਾ ਹੈ, ਅਦਭੁਤ ਨਮੂਨਾ, ਕਿਉਂਕਿ ਜੀ ਇੱਕ ਅਜੂਬਾ ਕਹਿ ਲਈਏ ਤਾਂ ਉਹ ਚੀਜ਼ ਹੈ, ਕਿਉਂਕਿ ਤੁਹਾਨੂੰ ਜੇਕਰ ਕਿਤੇ ਟਾਵਾਂ ਟੱਲਾ ਗੱਡਾ ਵੀ ਮਿਲੂਗਾ, ਪਰ ਜਿਹੜੇ ਪਹੀਏ ਲੱਕੜ ਦੇ ਨੇ ਉਹ ਨਹੀਂ ਮਿਲਣਗੇ, ਇਸ ਤਰ੍ਹਾਂ ਜਿਹੜੇ ਬਲਦ ਜੁੜੇ ਉਹ ਨਹੀਂ ਮਿਲਣਗੇ। ਸੋ ਵਧਾਈ ਦੇ ਪਾਤਰ ਨੇ ਉਹ ਵੀਰ NI ਵੀਰ ਜਿਨ੍ਹਾਂ ਨੇ ਇਹ ਗੱਡਾ ਤਿਆਰ ਕਰਵਾਇਆ। ਅਤੇ ਇਸ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਇਸ ਨਾਲ ਨਾਲ ਜਿਹੜੇ ਵੀਰ ਜਸਵੀਰ ਸਿੰਘ ਜੀ ਨੇ ਬੱਧਨੀ ਕਲਾਂ ਤੋਂ, ਉਹ ਵੀ ਇਸ ਬਹੁਤ ਵਧੀਆ ਵਧਾਈ ਦੇ ਪਾਤਰ ਹੈ, ਵਧਾਈ ਦੇ ਪਾਤਰ ਨੇ ਜੀ। ਸੋ ਇਹ PANJABI SANJH TV channel ਜਿਹੜਾ ਅੱਜ ਇਹਨਾਂ ਨੂੰ ਉਚੇਚੇ ਤੌਰ 'ਤੇ ਜਗਜੀਤ ਬਾਰੂ ਸਿੰਘ ਸੱਗੂ ਐਂਕਰ ਅਤੇ ਇਸ ਤੋਂ ਇਲਾਵਾ ਜਿਹੜੇ ਕੈਮਰਾਮੈਨ ਵੀਰ ਜੀ ਨੇ ਉਹਨਾਂ ਵੱਲੋਂ ਅਤੇ ਇਸ ਜਿਹੜਾ PANJABI SANJH ਦੇ ਜਿਹੜੇ ਚੀਫ ਐਡੀਟਰ ਪਵਨ ਪ੍ਰਵਾਸੀ ਜੀ, ਅੱਜ ਇਹ ਇਹਨਾਂ ਨੂੰ ਭਾਈ ਜਸਵੀਰ ਸਿੰਘ ਜੀ ਨੂੰ ਬਹੁਤ ਹੀ ਵਧਾਈ ਦਿੰਦੇ ਹਾਂ। ਸੋ ਵੇਖ ਸਕਦੇ ਹੋ ਤੁਸੀਂ ਗੱਡੇ ਨੂੰ ਚੱਲਦੇ ਨੂੰ। ਸੋ ਦੇਖੋ ਕਿਸ ਤਰ੍ਹਾਂ ਇਹ ਬਲਦਾਂ ਨੂੰ ਕਿਹਾ ਜਾਂਦਾ ਹੈ ਅਤੇ ਕਿਸ ਤਰ੍ਹਾਂ ਇੱਕ ਵਾਰੀ ਫੇਰ ਤੋਂ ਦੁਬਾਰਾ ਤੁਸੀਂ ਇਹ ਵੇਖ ਸਕਦੇ ਹੋ ਤੇ ਚੱਲਦਾ ਹੋਇਆ ਗੱਡਾ, ਇਹ ਬਿਲਕੁਲ ਚੱਲਦਾ ਹੈ, ਬਿਲਕੁਲ ਇਹ ਚਾਲੂ ਹੈ। ਜਿੱਥੇ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੇ ਕਿ ਗੱਡੀਆਂ, ਕਾਰਾਂ, ਜੀਪਾਂ, ਜਾਣੀ ਕਹਿਣ ਦਾ ਭਾਵ ਵੀ ਔਡੀ ਤੱਕ ਜਿੱਥੇ ਮੰਗ ਰਹੇ ਨੇ, ਪਰ ਉੱਥੇ ਦੇਖੋ ਵੀ ਅੱਜ ਇਹ ਜਿਹੜਾ ਪੁਰਾਤਨ ਗੱਡਾ ਹੈਗਾ, ਇਹ ਵੀ ਬੜੀ ਮਿਹਨਤ ਦੇ ਨਾਲ ਬਣਿਆ ਅਤੇ ਬੜੇ ਸ਼ੌਕ ਦੇ ਨਾਲ ਬਣਾਇਆ ਅਤੇ ਬਣਾਉਣ ਵਾਲਿਆਂ ਨੇ, ਔਡਰ ਦੇਣ ਵਾਲਿਆਂ ਨੇ ਵੀ ਬੜੇ ਸ਼ੌਕ ਦੇ ਨਾਲ ਤਿਆਰ ਕੀਤਾ। ਇਹ ਸਾਰਾ ਜਿਹੜਾ ਕੰਮ ਹੈ ਇਹ ਪਿੱਤਲ ਦਾ ਹੈ। ਦੇਖੋ ਪਿੱਤਲ ਦੀਆਂ ਫੁੱਲੀਆਂ ਲੱਗੀਆਂ ਨੇ। ਅਤੇ ਇਸ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਜਿੱਥੇ ਜਿੱਥੇ ਵੀ ਕੋਈ ਰੱਸਾ, ਜਿਵੇਂ ਆਪਾਂ ਬਿੱਡ ਦੀ ਗੱਲ ਕਰੀਏ ਤਾਂ ਬਿੱਡ ਦੇ ਵਿੱਚ ਜਿਵੇਂ ਰੱਸਾ ਵਰਤਿਆ ਜਾਂਦਾ ਹੈ, ਉਸ ਤਰ੍ਹਾਂ ਰੱਸੀਆਂ ਵਰਤੀਆਂ ਜਾਂਦੀਆਂ ਨੇ, ਵਰਤੀਆਂ ਹੋਈਆਂ। ਇਹ ਬੜੀ ਮਿਹਨਤ ਦੇ ਨਾਲ ਇਹ ਤਿਆਰ ਕੀਤਾ ਗਿਆ। ਇਹ ਦੇਖੋ ਮੱਛੀਆਂ ਮੁੰਨੀ ਦੇ ਉੱਪਰ, ਇਹ ਸਾਰਾ ਹੀ ਪਿੱਤਲ, ਇਹ ਮੋਰਨੀਆਂ ਜੂਲੇ ਦੇ ਉੱਪਰ ਪਹਿਲਾਂ ਵੀ ਅਸੀਂ ਦਿਖਾ ਚੁੱਕੇ ਹਾਂ ਅਤੇ ਇਹ ਦੇਖ ਸਕਦੇ ਹੋ ਤੁਸੀਂ। ਉਸ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਤਾਂ ਅੱਗੇ ਜਿਹੜੀ ਪਿੰਜਣੀ ਹੈ ਜਿੱਥੇ ਪਹੀਆ ਚੱਲਦਾ ਹੈ ਅਤੇ ਉੱਥੇ ਵੀ ਮੋਰਨੀਆਂ ਦਾ ਡਿਜ਼ਾਈਨ। ਸੋ ਬਹੁਤ ਹੀ ਅਦਭੁਤ ਜਿਹੜੀ ਚੀਜ਼ ਹੈ ਉਹ ਪੁਰਾਤਨ ਚੀਜ਼ਾਂ ਦੇ ਵਿੱਚੋਂ ਵੀਰ ਜਸਵੀਰ ਸਿੰਘ ਜੀ ਨੇ ਪੇਸ਼ ਕਰਕੇ ਅੱਜ ਖੜਾਈ ਹੋਈ ਹੈ। ਹਾਂਜੀ, ਇਹ ਦੇਖਿਆ ਜਾਵੇ ਤਾਂ ਇਹ ਥੱਲੇ ਜਿਸ ਤਰ੍ਹਾਂ ਦਰਾਜ ਹੁੰਦਾ ਹੈ, ਉਸ ਤਰ੍ਹਾਂ ਇੱਕ ਜਿਹੜੀ ਭੰਡਾਰੀ ਉਹ ਰੱਖੀ ਗਈ ਹੈ, ਜਿਸ ਦੇ ਵਿੱਚ ਜੋ ਗੱਡਾ ਲੈ ਕੇ ਜਾਂਦੇ ਨੇ ਖੇਤ ਨੂੰ ਅਤੇ ਉਸ ਦੇ ਵਿੱਚ ਰੋਟੀ, ਚਾਹ, ਪਾਣੀ ਜੋ ਕੁਛ ਵੀ ਆਪਣਾ ਰੱਖਣਾ ਹੁੰਦਾ ਹੈ, ਜਿਹੜੀ ਲੋੜੀਂਦਾ ਸਮਾਨ ਇਸ ਦੇ ਵਿੱਚ ਇੱਕ ਬਹੁਤ ਵਧੀਆ ਢੰਗ ਦੇ ਨਾਲ ਰੱਖਿਆ ਜਾਂਦਾ। ਸੋ ਤੁਸੀਂ ਵੇਖ ਸਕਦੇ ਹੋ ਕਿ ਥੱਲੜਾ ਪਾਸਾ ਗੱਡੇ ਦਾ, ਜਿਸ ਦੇ ਵਿੱਚ ਤਕਰੀਬਨ ਸਾਰੀ ਬਹੁਤ ਵਧੀਆ ਜਿਹੜੀ ਲੱਕੜ ਦਾ ਸੇਵਨ ਕੀਤਾ ਵੀਰ ਜਸਵੀਰ ਸਿੰਘ ਜੀ ਨੇ। ਇਹ ਧੁਰਾਂ ਅਤੇ ਇਹ ਜਾਣੀ ਕਿ ਇਹ ਪਹੀਏ ਦਾ ਇੱਧਰਲਾ ਹਿੱਸਾ ਆ ਗਿਆ ਅਤੇ ਉੱਧਰੋਂ ਇੱਧਰ ਆ ਗਿਆ ਇਹਦਾ ਧੁਰ, ਅਤੇ ਇਹ ਤੁਸੀਂ ਸਾਰਾ ਜਿਹੜਾ ਹੈ ਵੇਖ ਸਕਦੇ ਹੋ। ਮੈਂ ਉਹ ਉੱਥੇ ਤੱਕ ਤੁਹਾਨੂੰ ਦਿਖਾ ਰਿਹਾ। ਆਹ ਜਿਹੜੀ ਲੱਕੜ ਹੈ ਇਹ ਇਸ ਦੇ ਵਿੱਚ ਵਰਤੋਂ ਕੀਤੀ ਗਈ ਹੈ। ਅਤੇ ਆਹ ਚੀਜ਼ ਜਿਹੜੀ ਹੈ ਇਹ ਡਹੀਆਂ, ਜਿਸ ਤਰ੍ਹਾਂ ਕਹਿੰਦੇ ਨੇ ਵੀ ਗੱਡਾ ਡਹੀਆਂ ਕਰਤਾ, ਕਹਿਣ ਦਾ ਭਾਵ ਵੀ ਇਹ ਉਹ ਡਹੀਆਂ ਟੰਗਣ ਵਾਸਤੇ ਜਿਹੜੇ ਇਹ ਕੁੰਡੇ ਹਨ। ਇਹ ਡਹੀਆਂ ਜਿਹੜਾ ਹੈਗਾ, ਹੁਣ ਇਸ ਟਾਈਮ ਜਿਹੜਾ ਗੱਡਾ ਉਹ ਡਹੀਆਂ 'ਤੇ ਹੀ ਖੜ੍ਹਾ ਹੈ। ਮੈਂ ਗੱਡੇ ਦਾ ਥੱਲੜਾ ਹਿੱਸਾ ਦਿਖਾਉਣਾ। ਇਹ ਲੱਕੜਾਂ ਨੂੰ ਜਿਹੜੇ ਬਾਂਸ ਦੀਆਂ ਸੋਟੀਆਂ ਨੇ, ਇਹਨਾਂ ਨੂੰ ਡਹੀਆਂ ਬੋਲਿਆ ਜਾਂਦਾ। ਇਹ ਗੱਡਾ ਇਸ ਟਾਈਮ ਡਹੀਆਂ ਦੇ ਉੱਪਰ ਖੜ੍ਹਾ ਹੈ। ਆਹ ਡਹੀਆਂ ਹਨ ਦੋਨੇ। ਇਹ ਇੱਕ ਸਪੋਰਟ ਜਦੋਂ ਬਲਦ ਜੋੜਨੇ ਹਨ ਅਤੇ ਉਸ ਸਮੇਂ ਜਿਹੜੇ ਗੱਡੇ ਨੇ
ਉੱਤੇ ਲਾ ਦੇ
ਡਹੀਆਂ ਹਾਂ ਖਾ ਜਾਂਦਾ ਹੈ ਜੀ। ਹਾਂਜੀ ਹਾਂਜੀ ਹਾਂਜੀ,
ਪੱਤੀਆਂ ਜੜੀਆਂ ਇਹਦੇ ਤੇ, ਯਾਨੀ ਮੈਨੂੰ ਐਂ ਹੋ ਗਿਆ ਵੀ ਜਿਵੇਂ ਮੈਂ ਕਿਲ੍ਹਾ ਜਿੱਤ ਲਿਆ ਹੁੰਦਾ।
ਵਾਹ ਜੀ ਵਾਹ। ਜਦੋਂ ਕਹਿਣ ਦਾ ਭਾਵ ਜਦੋਂ ਛੱਤ ਜਿਹੜੀ ਕੰਪਲੀਟ ਹੋਣ ਲੱਗ ਗਈ।
ਹਾਂ, ਜਦੋਂ ਆ ਵੀ ਮਤਲਬ ਬਣਾਤੀ।
ਹੂੰ
ਫਿਰ ਦੂਜਾ ਕੰਮ ਸੀ ਆ ਕੰਨਾਂ ਦਾ।
ਹੂੰ
ਇਹ ਕੰਨਾਂ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਸੀ ਵੀ ਹੌਲੀ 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 ਕਰਦੇ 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 ਵੀ ਇਹ ਜਦੋਂ ਕੰਨ ਲਾਤੇ, ਪੱਕੇ ਕਰਤੇ, ਬਣਾਤੇ, ਡਿਜ਼ਾਈਨ ਕਰਤਾ, ਵੀ ਫਿਰ ਮੈਨੂੰ ਐਂ ਹੋ ਗਿਆ ਵੀ ਯਾਰ ਮੈਂ ਤਾਂ ਬਹੁਤ ਵੱਡਾ ਕੰਮ ਕਰ ਲਿਆ, ਕਿਉਂਕਿ ਇਹਦਾ ਕੋਈ ਮੂੰਹ ਸਿਰ ਤਾਂ ਹੈ ਨਹੀਂ, ਨਾ ਤਾਂ ਇਹਦਾ ਐਂ ਪਤਾ ਲੱਗਦਾ ਵੀ ਕਿੱਥੋਂ ਸ਼ੁਰੂ ਹੁੰਦਾ ਕਿੱਥੇ ਖਤਮ ਹੁੰਦਾ।
ਹੂੰ ਬਿਲਕੁਲ ਜੀ ਬਿਲਕੁਲ। ਅੱਛਾ, ਇਹ ਆਹ ਜਿਹੜੀ ਚੀਜ਼ ਹੈਗੀ ਇਸ ਨੂੰ ਤੁਸੀਂ ਕੰਨ ਕਹਿੰਦੇ ਹੋ ਜੀ, ਹੈ ਨਾ?
ਕੰਨ।
ਇਹ ਕੰਨ ਨੇ ਜੀ।
ਹਾਂ, ਕੋਈ ਪੱਖੇ ਵੀ ਕਹਿੰਦੇ ਆ ਕਈ, ਕੋਈ ਬੰਦਾ ਪੱਖੇ, ਕੋਈ ਅੱਡੋ ਅੱਡੀ ਇਲਾਕਿਆਂ ਦੀ ਬੋਲੀ ਹੈ, ਕੋਈ ਪੱਖੇ ਕਹਿੰਦਾ ਵੀ ਆਹ ਪੱਖੇ ਪਾਸੇ ਵਾਲੇ ਪੱਖੇ ਆ।
ਹਾਂ, ਪੱਖੀ ਵੀ ਕਹਿ ਦਿੰਦੇ ਹੈਗਾ। ਹਾਂ। ਹੂੰ
ਅਸੀਂ ਕੰਨ, ਕਿਉਂਕਿ ਇਹ ਚੌੜੇ ਆ ਨਾ ਤਾਹਾਂ ਤੋਂ, ਆਪਣੇ ਜਿਵੇਂ ਮਨੁੱਖੀ ਕੰਨ ਤਾਹਾਂ ਤੋਂ ਚੌੜਾ ਹੁੰਦਾ, ਇਹਨੂੰ ਤਾਂ ਕੰਨ ਕਹਿੰਦੇ ਆ।
ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ ਬਿਲਕੁਲ।
ਆਹ ਇਹਨੂੰ ਪੂੰਝੇ ਕਹਿੰਦੇ ਆ,
ਇਹ ਆਹ ਸਾਈਡ ਵਾਲੇ ਪੂੰਝੇ ਆ ਗਏ ਜੀ, ਫਲੜ ਜੀ।
ਆਹ ਪੂੰਝੇ, ਆਹ ਫੱਲੜਾ ਨੇ, ਇਹਨਾਂ ਨੂੰ ਫੱਲੜਾ ਕਹਿੰਦੇ ਆ। ਤੇ ਆਹ ਜਿਵੇਂ ਆਹ ਮੁੰਨੀਆਂ, ਇਹਨੂੰ ਮੁੰਨੀਆਂ ਆਉਂਦੀਆਂ।
ਹੂੰ ਇਹ ਮੁੰਨੀ ਹੋ ਗਈ ਜੀ। ਹਾਂ, ਆ ਬੰਗਾ ਹੋ ਗਿਆ ਜੀ ਪਿਛਲੀ ਸਾਈਡ।
ਆਹ ਬੰਗਾ, ਇਹਨੂੰ ਬੰਗਾ, ਉਹ ਮੂਹਰਲਾ ਬੰਗਾ, ਉਹਨੂੰ ਵੀ ਬੰਗਾ ਕਹਿੰਦੇ ਆ, ਇਹਨੂੰ ਵੀ ਬੰਗਾ ਕਹਿੰਦੇ ਆ।
ਹਾਂ, ਇਹ ਬੰਗਾ ਹੈਗਾ ਬੜੇ ਕਢਾਈ ਦੇ ਨਾਲ ਉਹ ਕੀਤਾ ਗਿਆ ਹੋਇਆ ਅਤੇ ਕੁੰਡੇ, ਜਿਹੜੇ ਕੁੰਡੇ ਨੇ ਬੜੀ ਮਿਹਨਤ ਦੇ ਨਾਲ ਲਾਏ ਗਏ ਨੇ ਵੀਰ ਜਸਵੀਰ ਸਿੰਘ ਜੀ ਵੱਲੋਂ।
ਹਾਂ, ਇਹ ਕੁੰਡੇ ਆ ਜੀ, ਕੁੰਡੇ ਆ।
ਇਹ ਪੁਰਾਤਨ ਸਮਿਆਂ ਦਾ ਜਿਹੜਾ ਗੱਡਾ।
ਆਹ ਜਿਹੜੇ ਬਾਹਰ ਪਾਈਆਂ, ਇਹਨਾਂ ਨੂੰ ਪਿੰਜਣੀਆਂ ਕਹਿੰਦੇ ਨੇ।
ਪਿੰਜਣੀਆਂ ਜੀ, ਪਿੰਜਣੀਆਂ।
ਹਾਂ, ਉਹ ਥੱਲੇ ਵਾਲੇ ਜਿਹੜੇ ਟੇਢੇ ਆ, ਤੀਰ ਆ ਇਹ।
ਇਹ ਅਤੇ ਆਹ ਜਿਹੜੇ ਪਹੀਏ ਦੇ ਨਾਲ ਆਹ ਲੱਗੀ ਹੋਈ ਹੈ ਜੀ, ਇਹ ਆਹ ਦੇਖੋ, ਇਹਨਾਂ ਨੂੰ ਵੀ ਪਿੰਜਣੀਆਂ ਕਹਿੰਦੇ ਆ।
ਹਾਂ, ਇਹ ਪਿੰਜਣੀ ਹੈ ਜੀ।
ਹਾਂ, ਇਹ ਪਿੰਜਣੀ ਹੈ, ਇਹ ਪਿੰਜਣੀ ਹੈ।
ਹਾਂਜੀ ਹਾਂਜੀ,
ਅਤੇ ਆਹ ਬਾਕੀ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਇਸ ਨੂੰ ਬਿੱਡ ਕਿਹਾ ਜਾਂਦਾ। ਜੇਕਰ ਆਪਾਂ ਪਹੀਏ ਦੀ ਗੱਲ ਕਰੀਏ ਤਾਂ ਇਹ ਨਾਭ ਹੈ, ਨਾਭ, ਅਤੇ ਆਹ ਨਾਭ ਦੇ ਨਾਲ ਚੱਲਣ ਵਾਲਾ ਧੁਰਾ, ਅਤੇ ਇਹਨਾਂ ਨੂੰ ਕਹਿੰਦੇ ਨੇ ਗਜ।
ਇਹਨੂੰ ਨਾਭ ਕਹਿੰਦੇ ਜੀ, ਨਾਭ। ਹਾਂ, ਇਹ ਧੁਰ ਹੈ। ਹਾਂ, ਧੁਰ ਹੈ ਜੀ। ਆ ਇਹ ਗਜ ਹੈ ਜੀ ਇੱਕ, ਇਹ ਤਿੰਨ, ਇਹ 2 ਗਜ ਚੌੜੇ ਨੇ, 2 ਗਜ ਉਦੋਂ ਤੰਗ ਨੇ, 2 ਉਦੋਂ ਤੰਗ ਨੇ।
ਹਾਂ, ਠੀਕ ਹੈ ਜੀ।
ਇਹਨਾਂ ਨੂੰ ਜਾਣੀ ਮਤਲਬ ਆਹ ਪੁੱਠੀਆਂ ਨੇ।
ਇਹਨਾਂ ਨੂੰ ਆਪਸ ਵਿੱਚ ਆਰ ਪਾਰ ਮਤਲਬ ਲੰਘਾ ਕੇ ਫੇਰ ਸੁਰਾਖ ਕੱਢ ਕੇ ਉਹ ਕੀਤਾ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਸਾਰਾ ਇਹ ਪੁੱਠੀਆਂ ਪਾਈਆਂ ਹੋਈਆਂ ਨੇ।
ਅਤੇ ਆਹ ਜਿਹੜਾ ਹੈ ਇਸ ਨੂੰ ਪੁੱਠੀ ਕਿਹਾ ਜਾਂਦਾ ਹੈ।
ਹਾਂਜੀ,
ਆਹ ਜਿਹੜੀ ਗੁਲਾਈ ਦੇ ਕੇ ਲੱਕੜੀ ਦੇ ਆਹ ਚੀਜ਼ ਬਣਾਈ ਹੈ, ਇਹਨੂੰ ਪੁੱਠੀ ਕਿਹਾ ਜਾਂਦਾ। ਇਹ ਪਹੀਏ ਗੋਲ ਇਸ ਕਰਕੇ ਬਣਦੇ ਨੇ। ਅੱਛਾ, ਕਈ ਵਾਰੀ ਐਂ ਹੁੰਦਾ ਜੀ ਮਨ ਦੇ ਵਿੱਚ ਵੀ ਜਾਂ ਕੋਈ ਹੋਰ ਕੋਈ ਆ ਕੇ ਟੋਕਦੇ ਵੀ ਯਾਰ ਜਸਵੀਰ ਕੀ ਕਰੀਏ ਨਾ ਕਰੇ, ਆਏ ਨਹੀਂ ਹੋਇਆ ਤੁਹਾਡੇ ਨਾਲ?
ਬਹੁਤ ਵਾਰੀ ਹੋਇਆ।
ਅੱਛਾ ਜੀ, ਕਿਹਾ ਕਿਸੇ ਨੇ ਤੁਹਾਨੂੰ?
ਉਹ ਐਉਂ ਹੁੰਦਾ ਜੀ ਗੱਲ, ਹੁਣ ਮੰਨ ਲਓ ਵੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਆਹ ਮੈਂ ਪਹੀਏ ਬਣਾਈ ਜਾਂਦਾ ਅਤੇ ਕਿਸੇ ਬੰਦੇ ਨੇ, ਕੋਈ ਬੰਦਾ ਆਉਂਦਾ, ਉਹਨੇ ਕਹਿਣਾ ਓਏ ਆਹ ਕੀ ਕਰਦਾ ਤੂੰ, ਪਹੀਏ ਬਣਾਉਣਾ?
ਹੂੰ ਹੂੰ ਹੂੰ
ਹਾਂ, ਪਹੀਏ ਪਹੀਏ। ਪਹਿਲੀ ਤਾਂ ਗੱਲ ਐ ਪੁੱਛਣਗੇ ਕੀ ਕਰਦਾ ਤੂੰ। ਫਿਰ ਦੂਜੀ ਗੱਲ ਹੈ, ਜੇ ਪਹੀਏ ਬਣਾਉਣਾ, ਇਹ ਕਾਹਦੇ ਬਣਾਉਣਾ, ਕਾਹਦੇ ਵਾਸਤੇ ਬਣਾਉਣਾ?
ਹੂੰ ਹੂੰ ਹੂੰ
ਇਹ ਗੱਡੇ ਦੇ ਪਾਉਣਾ। ਇਹ ਗੱਡੇ ਕਿੱਥੇ ਚੱਲਦੇ ਆ? ਗੱਡੇ ਯਾਰ ਫਲਾਣੇ ਥਾਂ। ਹੁਣ ਤਾਂ ਸੜਕਾਂ ਆ ਗਈਆਂ ਯਾਰ, ਹੁਣ ਤਾਂ ਕੱਚੇ ਰਾਹ ਹੈਗੇ, ਉਹ ਤਾਂ ਚੱਲਦੇ ਤਾਂ ਹੈ ਨਹੀਂ ਕਿਸੇ।
ਹੂੰ
ਜਾਣੀ ਇੱਕ ਸਵਾਲ ਨਹੀਂ, ਲੋਕ ਇੱਕ ਸਵਾਲ ਦਾ ਜਵਾਬ ਦਿੰਦੇ ਆ, 10 ਹੋਰ ਕਰਦੇ ਆ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਹੈ ਜੀ।
ਫਿਰ ਅਸੀਂ ਗੱਲ ਨਿਬੇੜ ਦਿੰਦੇ ਹੁੰਦੇ ਆ ਵੀ ਭਰਾਵਾ ਮੇਰਾ ਕੰਮ ਹੈ ਪਹੀਆ ਬਣਾਉਣਾ, ਇਹਨੇ ਚੱਲਣਾ ਕਿ ਨਹੀਂ ਚੱਲਣਾ, ਕਿੱਥੇ ਚੱਲਣਾ ਨਹੀਂ ਚੱਲਣਾ, ਇਹ ਮੇਰਾ ਵਿਸ਼ਾ ਨਹੀਂ ਹੈ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਸੱਚ ਹੈ।
ਵੀ ਮੇਰਾ ਕੰਮ ਗੱਡਾ ਬਣਾਉਣਾ ਹੈ, ਮੇਰੇ ਵੱਲੋਂ ਅਗਲਾ ਅੱਗ ਲਾ ਦੇ ਲਿਆ ਕੇ ਮੈਂ ਕੀ ਲੈਣਾ?
ਹੂੰ ਹੂੰ
ਮੈਂ ਤਾਂ ਗੱਡਾ ਬਣਾਉਣਾ ਸੀ, ਮੈਨੂੰ ਗੱਡੇ ਦਾ ਆਰਡਰ ਆਇਆ, ਮੈਂ ਗੱਡਾ ਬਣਾਤਾ।
ਹੂੰ
ਅਗਲਿਆਂ ਨੇ ਮਿਊਜ਼ੀਅਮ 'ਚ ਕਢਾਉਣਾ ਹੈ, ਅਗਲੇ ਨੇ ਕੋਠੀ 'ਚ ਕਢਾਉਣਾ, ਕੋਠੇ 'ਤੇ ਕਢਾਉਣਾ, ਇਹ ਮੇਰਾ ਵਿਸ਼ਾ ਨਹੀਂ ਹੈ।
ਹਾਂ, ਕਹਿਣ ਦਾ ਭਾਵ ਵੀ ਕਿਤੇ ਮਰਜ਼ੀ ਖੜਾਉਣਾ ਅਗਲੇ ਨੇ।
ਹਾਂ, ਵੀ ਆਪਣਾ ਤਾਂ ਕੰਮ ਸੀ ਬਣਾਉਣਾ, ਵੀ ਬਣਾਤਾ।
ਹਾਂ। ਹੂੰ
ਜਾਣੀ ਇਹ ਹੈ ਵੀ ਜਿਹੜੀ ਚੀਜ਼ ਇਹ ਬਣਾਉਣ ਵਾਸਤੇ ਮੈਨੂੰ ਬਹੁਤ ਘਾਲਣਾ ਘਾਲਣੀ ਪਈ, ਵੀ ਇਹਨੂੰ ਸਿੱਖਿਆ ਨਹੀਂ, ਸਿੱਖ ਕੇ ਵੀ ਨਹੀਂ ਬੰਦਾ ਬਣਾ ਸਕਦਾ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੀ ਜੇ ਕਹੇ ਵੀ ਇਹਦਾ ਇੱਕ ਜਨੂੰਨ ਹੈ, ਵੀ ਜ਼ਿੰਦਗੀ ਦਾ ਮੇਰਾ ਇੱਕ ਨਿਸ਼ਾਨਾ ਸੀਗਾ ਵੀ ਮੈਂ ਗੱਡਾ ਬਣਾਉਣਾ ਹੈ।
ਹੂੰ ਪਰ ਐਂ ਹੈ ਵੀ ਖੁਸ਼ੀ ਵੀ ਮਿਲਦੀ ਹੈ ਜੀ ਥੋੜ੍ਹਾ ਜਿਹਾ, ਜੇ ਆਪਾਂ ਹਾਂ ਜੇ ਆਪਾਂ ਪੁਰਾਤਨ ਚੀਜ਼ ਆਪਾਂ ਦੇਖੀਏ ਤਾਂ ਖੁਸ਼ੀ ਵੀ ਮਿਲਦੀ ਹੈ, ਐਸੀ ਗੱਲ ਨਹੀਂ ਹੈ।
ਆਹ ਪੂਰੀ ਖੁਸ਼ੀ ਮਿਲਦੀ ਹੈ। ਦੇਖੋ ਹੁਣ ਜਿਹੜਾ ਜਿਵੇਂ ਜਿਵੇਂ ਮੈਂ ਕੰਮ ਕਰੀ ਜਾਂਦਾ, ਮੇਰੇ ਮਨ ਨੂੰ ਐਂ ਤਾਂ ਸਕੂਨ ਆ ਵੀ ਮੈਂ ਵਧੀਆ ਚੀਜ਼ ਬਣਾਈ ਹੈ।
ਹੂੰ।
ਜੇ ਮੈਂ ਡਿਜ਼ਾਈਨ ਕਰਦਾ ਜਾਂ ਮੈਂ ਜੜਦਾ ਗੱਲ ਨੂੰ, ਭਾਵੇਂ ਮੈਂ ਔਖਾ ਹੋਇਆ, ਪਰ ਇੱਕ ਗੱਲ ਹੈ, ਮਨ ਨੂੰ ਖੁਸ਼ੀ ਕਿੱਡੀ ਹੈ ਵੀ ਮੈਂ ਆਹ ਕੰਮ ਕਰਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਹਾਂ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਦੋਂ ਮੈਂ ਛੱਤ ਬਣਾਈ, ਆਹ ਛੱਤ ਬਣਾਈ, ਕੰਨ ਬਣਾਏ,
ਹਾਂ। ਅੱਛਾ ਜਗਸੀਰ ਸਿੰਘ ਜੀ, ਇਹ ਗੱਡਾ ਬਣਾਉਣ 'ਤੇ ਆਪਾਂ ਨੂੰ ਸਮਾਂ ਕਿੰਨਾ ਲੱਗਿਆ?
ਸਮਾਂ ਵੀਰ ਜੀ ਤਕਰੀਬਨ 1 ਸਾਲ ਲੱਗ ਜਾਂਦਾ ਜੀ ਇਹਨੂੰ ਬਣਾਉਣ ਨੂੰ।
ਅੱਛਾ, ਇੱਕ ਸਾਲ ਲੱਗ ਜਾਂਦਾ, ਕਹਿਣ ਦਾ ਭਾਵ ਹੈ।
ਹਾਂ, ਲਗਾਤਾਰ ਜੇ ਕੰਮ ਕਰੀਏ 1 ਸਾਲ ਲੈ ਜਾਂਦਾ ਜੀ ਜੀ।
ਹੂੰ। ਇੱਕ ਸਾਲ ਲੱਗ ਜਾਂਦਾ ਹੈ। ਅਤੇ ਇਸ ਇੱਕ ਸਾਲ ਦੇ ਵਿੱਚ ਜਦੋਂ ਤੁਸੀਂ ਕੰਮ ਕਰਦੇ ਸੀ, ਕਦੇ ਕੋਈ ਇਹੋ ਜਿਹਾ ਸਮਾਂ ਆਇਆ ਵੀ ਅੱਜ ਕੰਮ ਕਰਦੇ ਕਰਦੇ ਕੋਈ ਖਿਝ ਹੋ ਗਈ ਹੋਵੇ ਵੀ ਯਾਰ ਛੱਡ ਪਰਾਂ ਯਾਰ ਕੰਮ ਆ, ਜਾਂ ਕੋਈ ਇਹੋ ਜਿਹਾ ਕੰਮ ਫਸ ਗਿਆ ਹੋਵੇ ਵੀ ਜਿਹਦੇ ਨਾਲ ਮਤਲਬ ਕਹਿਣ ਦਾ ਭਾਵ ਵੀ ਐਂ ਜੇ ਹੋ ਗਿਆ ਵੀ ਛੱਡੋ ਯਾਰ ਕੰਮ?
ਨਹੀਂ, ਉਹ ਹੁੰਦਾ ਜੀ ਗੱਲ ਵੀ ਪਹਿਲੀ ਤਾਂ ਗੱਲ ਇਹ ਆ ਵੀ ਇਹ ਬਹੁਤ ਠੰਡੇ ਦਿਮਾਗ ਵਾਲਾ ਕੰਮ ਹੈ,
ਹੂੰ।
ਵੀ ਜਿੰਨਾ ਜੇ ਅੱਕ ਗਿਆ ਤਾਂ ਬੰਦਾ, ਅੱਕਣ ਵਾਲਾ ਬੰਦਾ ਤਾਂ ਕੰਮ ਹੀ ਨਹੀਂ ਕਰ ਸਕਦਾ ਇਹ।
ਇਹ ਤਾਂ ਗੱਲ ਖੈਰ ਠੀਕ ਹੈ ਜੀ ਤੁਹਾਡੀ। ਹਾਂ।
ਦੂਜੀ ਚੀਜ਼ ਇਹ ਹੈ ਵੀ ਇਹ ਬਹੁਤ ਮਤਲਬ ਠੰਡੇ ਦਿਮਾਗ ਨਾਲ, ਕਿਉਂਕਿ ਜੇ 2 ਘੰਟੇ ਕੰਮ ਕਰਨਾ, 10 ਘੰਟੇ ਸੋਚਣਾ, ਇਹ ਤਾਂ ਪਿਆ ਇਹਦੇ ਵੀ ਸੋਚੀ ਜਾਣਾ ਕੰਮ ਨੂੰ, ਫਿਰ ਚਾਲ ਬਣਾਉਣੀ ਆ ਕੰਮ ਦੀ।
ਹੂੰ
ਫਿਰ ਉਹ ਤੋਂ ਗਾਹਾਂ ਇਹ ਹੁੰਦਾ ਜੀ ਵੀ ਇਹਨੂੰ ਡਿਜ਼ਾਈਨ ਕਿਵੇਂ ਦੇਣਾ, ਵੀ ਇੱਕ ਇੱਕ ਚੀਜ਼ ਬਣਾਉਣੀ ਆ, ਉਹਦੇ ਪਹਿਲਾਂ 10 ਚੀਜ਼ਾਂ ਬਣਾ ਕੇ ਦੇਖਣੀਆਂ।
ਹੂੰ ਹੂੰ ਹੂੰ।
ਡਿਜ਼ਾਈਨ ਜੇ ਇੱਕ ਸਿਲੈਕਟ ਕਰਨਾ, ਉਹਦੇ 10 ਚੀਜ਼ਾਂ ਬਣਾ ਬਣਾ ਦੇਖਣੀਆਂ,
ਬਿਲਕੁਲ ਜੀ। ਇਹ
ਅਤੇ ਫਿਰ ਉਹ ਉਸ ਚੀਜ਼ ਨੂੰ ਇੱਕ ਨੂੰ ਸਿਲੈਕਟ ਕਰਨਾ ਵੀ ਆਹ ਚੀਜ਼ ਵਧੀਆ ਸੋਹਣੀ ਲੱਗਦੀ ਹੈ, ਵੀ ਕਿੱਥੇ ਕੁ ਠੀਕ ਹੈ, ਕਿਹੜੀ ਠੀਕ ਹੈ, ਕਿਵੇਂ ਠੀਕ ਹੈ।
ਹੂੰ ਹੂੰ ਹੂੰ।
ਫਿਰ ਉਹ ਤੋਂ ਗਾਹਾਂ ਜਿਵੇਂ ਹੁਣ ਆਹੀ ਲਾ ਲਓ ਤੁਸੀਂ, ਆਹ ਹੁਣ ਮੋਰਨੀਆਂ ਬਣਾਈਆਂ ਨੇ, ਆਹ ਕੰਬਲੇ ਬਣਾਏ, 16 16 ਬਣਾਈਆਂ ਨੇ।
ਬਿਲਕੁਲ ਜੀ। ਹਾਂ, 16 16 ਹੀ ਹਾਂ।
ਅਤੇ ਆਹ ਜਿਵੇਂ ਹੁਣ ਇਹ ਚੀਜ਼ ਪਹਿਲਾਂ ਮਤਲਬ ਲੱਕੜ ਦੇ ਵਿੱਚ ਡਿਜ਼ਾਈਨ ਕੀਤੀ, ਪਹਿਲਾਂ ਪੱਤੀ ਦੇ ਉੱਤੇ ਮਤਲਬ ਡਰਾਇੰਗ ਬਣਾਈ, ਕੱਚਾ ਫਰਮਾ ਬਣਿਆ, ਫਿਰ ਉਹ ਤੋਂ ਬਾਅਦ ਲੱਕੜ ਦੇ ਵਿੱਚ ਮਤਲਬ ਇਹਨੂੰ ਬਣਾਇਆ, ਇਸ ਤਰ੍ਹਾਂ ਸ਼ੇਪ ਬਣਾਈ, ਫਿਰ ਇਹਦੀ ਢਲਾਈ ਹੋਈ।
ਹੂੰ ਹੂੰ ਹੂੰ। ਬਿਲਕੁਲ ਜੀ, ਬਿਲਕੁਲ। ਹਾਂ, ਜਿਸ ਤਰ੍ਹਾਂ ਆਹ ਮੋਰਨੀਆਂ ਬਣੀਆਂ ਹੋਈਆਂ।
ਹਾਂ,
ਹਾਂ, ਠੀਕ ਹੈ ਜੀ ਗੱਲ।
ਆਹ ਚੀਜ਼ ਵੀ ਫਿਰ ਇਹਦੀ ਢਲਾਈ ਹੁੰਦੀ ਹੈਗੀ, ਫਿਰ ਇਹ ਸਾਫ਼ ਕਰਕੇ ਫਿਰ ਇਹ ਲੱਗਿਆ।
ਹਾਂਜੀ ਹਾਂ। ਹੂੰ।
ਜਿਵੇਂ ਹੁਣ ਆਹ ਜੂਲੇ ਨੂੰ ਸ਼ੇਪ ਦੇਣੀ ਹੈ,
ਹਾਂਜੀ, ਇਹ ਹਾਂ।
ਹੌਲੀ ਹੌਲੀ ਜਿਹੜੀ ਮਤਲਬ ਇਹਨੂੰ ਮਤਲਬ ਘੜਦੇ ਆਉਣਾ ਲੱਕੜ ਨੂੰ, ਜਿੱਥੇ ਕਿ ਆ ਕੇ ਸਹੀ ਹੋ ਗਿਆ ਵੀ ਇੱਥੇ ਸੋਹਣਾ ਲੱਗਦਾ, ਉੱਥੇ ਛੱਡ ਦੇਣਾ।
ਠੀਕ ਹੈ ਜੀ। ਹੂੰ। ਠੀਕ ਹੈ ਜੀ, ਠੀਕ।